ਇੱਕ ਸੰਦੀਪ ਕੁਮਾਰ ਹੈ, ਸਫਾਈ ਸੇਵਕ, ਜਮਾਲਪੁਰੀ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ ਦੋ ਹਜ਼ਾਰ ਬਾਰਾਂ ਤੋਂ ਜ਼ੋਨ ਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਡ ਛੱਬੀ ਮਿਲੀ ਹੋਈ ਹੈ ਸਫਾਈ ਵਾਸਤੇ। ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੇ ਕੁਮਾਰ ਹੈ ਨੰਬਰਦਾਰ, ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ। ਇਹ ਇਹਨੂੰ ਅਹ, ਕਰੀਬ ਦੋ ਸਾਲ ਤੋਂ ਛੇ ਹਜ਼ਾਰ ਰੁਪਇਆ ਇਹਦੇ ਕੋਲੋਂ ਪਰ ਮੰਥ ਲੈ ਰਿਹਾ ਹੈਗਾ ਬਰਾਈਬ ਦੇ ਤੌਰ ਤੇ। ਇਹਨੂੰ ਡਰਾ ਧਮਕਾ ਕੇ ਵੀ ਨਹੀਂ ਤਾਂ ਮੈਂ ਤੇਰੀ ਐਬਸੈਂਟਾਂ ਲਾ ਦੂੰਗਾ, ਵੀ ਨਹੀਂ ਤਾਂ ਤੂੰ ਆਪਣਾ ਮੈਨੂੰ ਦੇਂਗਾ, ਤੇ ਇਹ ਡਰਦਾ ਮਾਰਾ ਇਹਨੂੰ ਦੇ ਰਿਹਾ ਸੀਗਾ। ਤੇ ਪਿੱਛੇ ਜਿਹੇ ਇਹਨੇ ਦੋ ਤਿੰਨ ਮਹੀਨੇ ਉਹਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਉਹਦੀ ਜਿਹੜੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀਗੀ। ਤੇ ਹੁਣ ਇਹਨੂੰ ਇਹਦੇ ਕੋਲ ਮੰਗ ਰਿਹਾ ਸੀ ਵੀ ਜਿਹੜਾ ਤਿੰਨਾਂ ਮਹੀਨਿਆਂ ਦਾ ਹੈਗਾ ਉਹ ਵੀ ਦੇ ਜਲਦੀ। ਔਰ ਇਸ ਤਰ੍ਹਾਂ ਇਹ ਕਰੀਬ ਇੱਕ ਲੱਖ ਚਾਲੀ ਹਜ਼ਾਰ ਰੁਪਏ ਹੁਣ ਤੱਕ ਲੈ ਚੁੱਕਾ ਹੈ। ਇਸ ਇਹਨੇ ਫਿਰ ਆਪਣੇ ਦੀ ਕੋਈ ਰਿਕਾਰਡਿੰਗ ਕਰ ਲਈ ਸੀਗੀ। ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ, ਉੱਤੇ ਕੰਪਲੇਂਟ ਦਾਇਰ ਕੀਤੀ ਸੀ ਔਰ ਉਹ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏ ਗਏ, ਐਲੀਗੇਸ਼ਨ ਜਿਹੜੇ ਸਾਬਤ ਹੁੰਦੇ ਸੀਗੇ। ਇਸ ਕਰਕੇ ਇਹਨੂੰ ਕੱਲ੍ਹ ਸੰਜੇ ਕੁਮਾਰ ਨੂੰ ਸੱਤ ਪੀਸੀ ਐਕਟ ਦਾ ਪਰਚਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਸੀ। ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਇਹਦਾ ਜਿਹੜਾ ਇੰਚਾਰਜ ਆ ਕੋਈ ਹੋਰ ਜਾਂ ਸੈਨਟਰੀ ਇੰਸਪੈਕਟਰ ਦਾ ਵੀ ਕੋਈ ਰੋਲ ਆਇਆ ਸਾਹਮਣੇ ਜੀ?
ਇਹ ਜਿਹੜਾ ਸੰਜੇ ਕੁਮਾਰ ਨੰਬਰਦਾਰ, ਅਜੇ ਤੱਕ ਤੇ ਇਹਦਾ ਰੋਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਥੋਰਲੀ ਇਨਵੈਸਟੀਗੇਟ ਕਰ ਰਹੇ ਹਾਂ। ਸੈਨਟਰੀ ਇੰਸਪੈਕਟਰ ਇਹਦਾ ਸੁਪਰਵਾਈਜ਼ਰ ਹੈਗਾ, ਉਹਦਾ ਇਹੀ ਕਹਿਣਾ ਹੈਗਾ, ਇਹ ਕਹਿੰਦਾ ਸੀ ਮੈਂ ਅੱਗੇ ਦੇਣੇ ਆ। ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਥੋਰਲੀ ਔਰ ਤਫਤੀਸ਼ ਕਰਕੇ ਜਿਹੜਾ ਵੀ ਇੱਕ ਹੋਰ ਕਸੂਰਵਾਰ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਠੀਕ ਸਰ।